ਇਮਾਨਦਾਰੀ ਨਾਲ ਫਿਲਮ ਬਣਾਈ ਆ, ਇਮਾਨਦਾਰੀ ਤੇ ਫਿਲਮ ਬਣਾਈ ਆ, ਉਮੀਦ ਆ ਸਾਰੇ ਪਸੰਦ ਕਰਨਗੇ। ਐਦਾਂ ਹੀ ਹੁੰਦਾ ਜੀ, entertainment ਦੇ ਨਾਲ ਨਾਲ ਜੇ ਕੋਈ ਚੰਗਾ ਮੈਸੇਜ ਵੀ ਦੇ ਦਈਏ ਫਿਲਮ ਦੇ ਵਿੱਚ ਤਾਂ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਮੇਰੇ ਹਿਸਾਬ ਨਾਲ। ਨਹੀਂ, ਉਹ ਤਾਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਚਾਹੇ ਤੁਸੀਂ ਕੰਮ ਕਰਦੇ ਹੋ, ਚਾਹੇ ਮੈਂ ਕੰਮ ਕਰਦਾ, ਆਪਾਂ ਨੂੰ ਜ਼ਿੰਮੇਵਾਰੀਆਂ ਪਹਿਲਾਂ ਦੇਖਣੀਆਂ ਪੈਂਦੀਆਂ ਆਪਣੀ ਸਾਰੀਆਂ।
ਇਸ ਤਾਂ ਤੁਹਾਡੀ ਇਮਾਨਦਾਰੀ ਪਹਿਲਾਂ ਹੀ ਬੜੀ ਦੇਖ ਚੁੱਕਿਆ ਤੇ ਜਿਹੜੀ ਅੱਜ ਦੀ ਇਮਾਨਦਾਰੀ ਇਸ ਫਿਲਮ 'ਚ ਦਿਖਾਈ ਹੈ, ਵਾਕਈ ਬੜੀ ਤਾਰੀਫਯੋਗ ਹੈਗੀ ਹੈ।
Thank you, thank you so much ਜੀ। ਇਮਾਨਦਾਰੀ ਨਾਲ ਫਿਲਮ ਬਣਾਈ ਆ, ਇਮਾਨਦਾਰੀ ਤੇ ਫਿਲਮ ਬਣਾਈ ਆ, ਉਮੀਦ ਆ ਸਾਰੇ ਪਸੰਦ ਕਰਨਗੇ।
ਤੇ ਇੱਕ ਫਿਲਮ ਦੇ ਵਿੱਚ ਭਰਾਵਾਂ ਦਾ ਪਿਆਰ ਵੀ, ਪੈਸੇ ਨਾਲ ਜਿਹੜਾ ਮੋਹ ਹੁੰਦਾ ਹੈ, ਉਹ ਰਿਸ਼ਤੇ ਨਹੀਂ ਕਦੇ ਵੀ ਜੋੜ ਕੇ ਰੱਖ ਸਕਦਾ ਤੇ ਸਾਰੇ ਮੈਸੇਜ ਜਿਹੜੇ ਹੈਗੇ ਨੇ, ਫਿਰ ਤੁਸੀਂ ਬਹੁਤ ਮਿਹਨਤ ਕਰ ਰਹੇ ਹੋ ਇੱਕ ਫਿਲਮ ਦੇ ਵਿੱਚ।
ਹਾਂਜੀ, ਨਹੀਂ, ਐਦਾਂ ਹੀ ਹੁੰਦਾ ਜੀ, entertainment ਦੇ ਨਾਲ ਨਾਲ ਜੇ ਕੋਈ ਚੰਗਾ ਮੈਸੇਜ ਵੀ ਦੇ ਦਈਏ ਫਿਲਮ ਦੇ ਵਿੱਚ ਤਾਂ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਮੇਰੇ ਹਿਸਾਬ ਨਾਲ।
ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਇਹ ਵੀ ਇੱਕ ਦਿਖਾਤਾ ਹੈ ਕਿ ਮਤਲਬ ਜਦੋਂ ਵਿਆਹ ਹੁੰਦਾ, ਵਿਆਹ ਤੋਂ ਅਗਲੇ ਦਿਨ ਹੀ ਕੰਮ ਸ਼ੁਰੂ ਕਰਦਾ। ਆਪਾਂ ਸੋਚਦੇ ਹਾਂ ਨਹੀਂ ਯਾਰ ਹਾਲੇ ਨਹੀਂ, ਪਰ ਆਪਣਾ ਕੀਤਾ ਇੱਕ ਫਰਜ਼ ਹੈਗਾ।
ਜੀ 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 ਬਿਲਕੁਲ। ਨਹੀਂ, ਉਹ ਤਾਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਚਾਹੇ ਤੁਸੀਂ ਕੰਮ ਕਰਦੇ ਹੋ, ਚਾਹੇ ਮੈਂ ਕੰਮ ਕਰਦਾ, ਆਪਾਂ ਨੂੰ ਜ਼ਿੰਮੇਵਾਰੀਆਂ ਪਹਿਲਾਂ ਦੇਖਣੀਆਂ ਪੈਂਦੀਆਂ ਆਪਣੀ ਸਾਰੀਆਂ ਨਾ।
ਉਹ ਐਸਐਚ ਵੀ ਕਹਿ ਰਿਹਾ ਸੀ, ਤੁਹਾਡੇ ਏਐਸਆਈ ਤਾਰੀਫ ਕਰ, ਕਹਿੰਦਾ ਬੰਦਾ ਬੜਾ ਭਲਾ ਮਾਨਸ ਸੀ, ਕਹਿੰਦਾ ਉਹਨੇ ਤਾਂ ਪੈਸੇ ਚਲਾਨ ਕਰਾ ਲਾਂਗੇ, ਇੱਕ ਵਾਰੀ ਵੀ ਨਹੀਂ ਕਿਸੇ ਨੂੰ ਉਹ ਕਿਹਾ ਬਈ ਮੈਂ ਬਹੁਤ ਪ੍ਰੇਮ ਦੇ ਨਾਲ ਕਹਿੰਦੇ ਸਾਹਮਣੇ ਆਏ ਕਹਿੰਦੇ।
ਨਹੀਂ, ਉਹ ਚਲੋ ਹੁਣ ਜਿੱਥੇ ਆਪਾਂ ਗਲਤ ਆ ਜੀ ਉੱਥੇ ਗਲਤ ਆ, ਜਿੱਥੇ ਕਾਨੂੰਨ ਸਹੀ ਆ ਸਹੀ ਆ, ਉਹਦੇ 'ਚ ਕੋਈ ਅੜਨ ਵਾਲੀ ਗੱਲ ਵੀ ਹੈ ਨਹੀਂ ਗਾ।
ਮਤਲਬ ਆਪਾਂ ਨੂੰ ਹਰ ਇੱਕ ਨੂੰ ਜਿਹੜੇ ਰੂਲ ਹੁੰਦੇ ਨੇ ਜਾਂ ਇੱਕ ਪੈਸਾ ਹੁੰਦਾ ਜਾਂ ਇਸ ਦੀ ਇੱਜ਼ਤ ਕਰਨੀ ਚਾਹੀਦੀ ਜਿੱਥੇ ਵੀ ਹੈਗਾ, ਜਿਹੜਾ ਹੱਕ ਦੀ ਹੈਗੀ ਉਸ ਦਾ।
ਬਿਲਕੁਲ ਜੀ, ਬਿਲਕੁਲ। Thank you, thank you. ਇਮਾਨਦਾਰੀ ਨਾਲ ਫਿਲਮ ਬਣਾਈ ਆ, ਇਮਾਨਦਾਰੀ ਤੇ ਫਿਲਮ ਬਣਾਈ ਆ, ਉਮੀਦ ਆ ਸਾਰੇ ਪਸੰਦ ਕਰਨਗੇ। ਐਦਾਂ ਹੀ ਹੁੰਦਾ ਜੀ, entertainment ਦੇ ਨਾਲ ਨਾਲ ਜੇ ਕੋਈ ਚੰਗਾ ਮੈਸੇਜ ਵੀ ਦੇ ਦਈਏ ਫਿਲਮ ਦੇ ਵਿੱਚ ਤਾਂ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਮੇਰੇ ਹਿਸਾਬ ਨਾਲ। ਨਹੀਂ, ਉਹ ਤਾਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਚਾਹੇ ਤੁਸੀਂ ਕੰਮ ਕਰਦੇ ਹੋ, ਚਾਹੇ ਮੈਂ ਕੰਮ ਕਰਦਾ, ਆਪਾਂ ਨੂੰ ਜ਼ਿੰਮੇਵਾਰੀਆਂ ਪਹਿਲਾਂ ਦੇਖਣੀਆਂ ਪੈਂਦੀਆਂ ਆਪਣੀ ਸਾਰੀਆਂ।
ਇਸ ਤਾਂ ਤੁਹਾਡੀ ਇਮਾਨਦਾਰੀ ਪਹਿਲਾਂ ਹੀ ਬੜੀ ਦੇਖ ਚੁੱਕਿਆ ਤੇ ਜਿਹੜੀ ਅੱਜ ਦੀ ਇਮਾਨਦਾਰੀ ਇਸ ਫਿਲਮ 'ਚ ਦਿਖਾਈ ਹੈ, ਵਾਕਈ ਬੜੀ ਤਾਰੀਫਯੋਗ ਹੈਗੀ ਹੈ।
Thank you, thank you so much ਜੀ। ਇਮਾਨਦਾਰੀ ਨਾਲ ਫਿਲਮ ਬਣਾਈ ਆ, ਇਮਾਨਦਾਰੀ ਤੇ ਫਿਲਮ ਬਣਾਈ ਆ, ਉਮੀਦ ਆ ਸਾਰੇ ਪਸੰਦ ਕਰਨਗੇ।
ਤੇ ਇੱਕ ਫਿਲਮ ਦੇ ਵਿੱਚ ਭਰਾਵਾਂ ਦਾ ਪਿਆਰ ਵੀ, ਪੈਸੇ ਨਾਲ ਜਿਹੜਾ ਮੋਹ ਹੁੰਦਾ ਹੈ, ਉਹ ਰਿਸ਼ਤੇ ਨਹੀਂ ਕਦੇ ਵੀ ਜੋੜ ਕੇ ਰੱਖ ਸਕਦਾ ਤੇ ਸਾਰੇ ਮੈਸੇਜ ਜਿਹੜੇ ਹੈਗੇ ਨੇ, ਫਿਰ ਤੁਸੀਂ ਬਹੁਤ ਮਿਹਨਤ ਕਰ ਰਹੇ ਹੋ ਇੱਕ ਫਿਲਮ ਦੇ ਵਿੱਚ।
ਹਾਂਜੀ, ਨਹੀਂ, ਐਦਾਂ ਹੀ ਹੁੰਦਾ ਜੀ, entertainment ਦੇ ਨਾਲ ਨਾਲ ਜੇ ਕੋਈ ਚੰਗਾ ਮੈਸੇਜ ਵੀ ਦੇ ਦਈਏ ਫਿਲਮ ਦੇ ਵਿੱਚ ਤਾਂ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਮੇਰੇ ਹਿਸਾਬ ਨਾਲ।
ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਇਹ ਵੀ ਇੱਕ ਦਿਖਾਤਾ ਹੈ ਕਿ ਮਤਲਬ ਜਦੋਂ ਵਿਆਹ ਹੁੰਦਾ, ਵਿਆਹ ਤੋਂ ਅਗਲੇ ਦਿਨ ਹੀ ਕੰਮ ਸ਼ੁਰੂ ਕਰਦਾ। ਆਪਾਂ ਸੋਚਦੇ ਹਾਂ ਨਹੀਂ ਯਾਰ ਹਾਲੇ ਨਹੀਂ, ਪਰ ਆਪਣਾ ਕੀਤਾ ਇੱਕ ਫਰਜ਼ ਹੈਗਾ।
ਜੀ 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 ਬਿਲਕੁਲ। ਨਹੀਂ, ਉਹ ਤਾਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਚਾਹੇ ਤੁਸੀਂ ਕੰਮ ਕਰਦੇ ਹੋ, ਚਾਹੇ ਮੈਂ ਕੰਮ ਕਰਦਾ, ਆਪਾਂ ਨੂੰ ਜ਼ਿੰਮੇਵਾਰੀਆਂ ਪਹਿਲਾਂ ਦੇਖਣੀਆਂ ਪੈਂਦੀਆਂ ਆਪਣੀ ਸਾਰੀਆਂ ਨਾ।
ਉਹ ਐਸਐਚ ਵੀ ਕਹਿ ਰਿਹਾ ਸੀ, ਤੁਹਾਡੇ ਏਐਸਆਈ ਤਾਰੀਫ ਕਰ, ਕਹਿੰਦਾ ਬੰਦਾ ਬੜਾ ਭਲਾ ਮਾਨਸ ਸੀ, ਕਹਿੰਦਾ ਉਹਨੇ ਤਾਂ ਪੈਸੇ ਚਲਾਨ ਕਰਾ ਲਾਂਗੇ, ਇੱਕ ਵਾਰੀ ਵੀ ਨਹੀਂ ਕਿਸੇ ਨੂੰ ਉਹ ਕਿਹਾ ਬਈ ਮੈਂ ਬਹੁਤ ਪ੍ਰੇਮ ਦੇ ਨਾਲ ਕਹਿੰਦੇ ਸਾਹਮਣੇ ਆਏ ਕਹਿੰਦੇ।
ਨਹੀਂ, ਉਹ ਚਲੋ ਹੁਣ ਜਿੱਥੇ ਆਪਾਂ ਗਲਤ ਆ ਜੀ ਉੱਥੇ ਗਲਤ ਆ, ਜਿੱਥੇ ਕਾਨੂੰਨ ਸਹੀ ਆ ਸਹੀ ਆ, ਉਹਦੇ 'ਚ ਕੋਈ ਅੜਨ ਵਾਲੀ ਗੱਲ ਵੀ ਹੈ ਨਹੀਂ ਗਾ।
ਮਤਲਬ ਆਪਾਂ ਨੂੰ ਹਰ ਇੱਕ ਨੂੰ ਜਿਹੜੇ ਰੂਲ ਹੁੰਦੇ ਨੇ ਜਾਂ ਇੱਕ ਪੈਸਾ ਹੁੰਦਾ ਜਾਂ ਇਸ ਦੀ ਇੱਜ਼ਤ ਕਰਨੀ ਚਾਹੀਦੀ ਜਿੱਥੇ ਵੀ ਹੈਗਾ, ਜਿਹੜਾ ਹੱਕ ਦੀ ਹੈਗੀ ਉਸ ਦਾ।
ਬਿਲਕੁਲ ਜੀ, ਬਿਲਕੁਲ। Thank you, thank you.